ਮਾਣਿਓ ਗੈਸਿਸਪੀ ਸਾਹ ਬਟੰਡਾ ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਪਰ ਜਿਹੜੇ ਹੈਗੇ ਨੇ ਅਸੀਂ ਸਰਚ ਪੁਲੇਸ਼ਨ ਚਲਾ ਰਹੇ ਜਿਦੇ ਵਿੱਚ ਅਸੀਂ ਕੈਸਪੁਲੇਸ਼ਨ ਕਰ ਰਹੇ ਹਾਂ ਨਾਲ ਜਿਹੜੇ ਹੈਗੇ ਅਸੀਂ ਸਪੈਸ਼ਲ ਨਾਕਾ ਬੰਦੀਆਂ ਰਾਈ ਸਪੈਸ਼ਲ ਚੈਕਿੰਗ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਇਸੇ ਲੜੀ ਦੇ ਵਿੱਚ ਹੀ ਕੱਲ ਸਿਵਲ ਲਾਈਨ ਥਾਣੇ ਦੇ ਵਿੱਚ ਇੱਕ ਮੁਕਦਮਾ ਦਰਜ ਹੋਇਆ ਹੈ ਜਿਸ ਦੇ ਵਿੱਚ ਇੱਕ ਮੋਨੂ ਨਾਮ ਦਾ ਲੜਕਾ ਹੈਗਾ ਮੋਨੂ ਗੁੱਜਰ ਜੋ ਕਿ ਸੁਰਖਪੀਰ ਰੋਡ ਕਰਾਲ ਕਲੋਨੀ ਥਾਣੇ ਤੇ ਰਹਿਣ ਵਾਲਾ ਹੈ ਇਹ ਕੱਲ ਜਿਹੜਾ ਸੀਗਾ ਇਹ ਭਗੂਰੋਂ ਦੇ ਉੱਪਰ ਦੇ ਰੋਡ ਦੇ ਉੱਪਰ ਜਾ ਰਿਹਾ ਸੀਗਾ ਤੇ ਸਾਡੀ ਪੁਲਿਸ ਪਾਰਟੀ ਨੇ ਜਦੋਂ ਨੂੰ ਰੋਕਿਆ ਇਹਨੂੰ ਚੈੱਕ ਕੀਤਾ ਤਾਂ ਇਹਦੀ ਪੋਜੀਸ਼ਨ ਦੇ ਵਿੱਚੋਂ ਪੰਜ ਜਿਹੜੇ ਸੀਗੇ ਦੇਸੀ ਪਿਸਤੌਲ ਜਿਹੜੇ ਸੀਗੇ ਅਸੀਂ ਬਰਾਮਦ ਕੀਤੇ ਜਿਦੇ ਵਿੱਚੋਂ ਚਾਰ ਦੇਸੀ ਪਿਸਤੌਲ ਜਿਹੜੇ 32 ਬੋਰ ਦੇ ਆ ਇੱਕ ਦੇਸੀ ਪਿਸਤੌਲ ਜਿਹੜਾ 34 ਦਾ ਹੈਗਾ ਇਸ ਤੋਂ ਇਲਾਵਾ 6 ਜਿੰਦਾ ਕਾਰਤੂਸ 32 ਬੋਰ ਤੇ 5 ਜਿੰਦਾ ਕਾਰਤੂਸ 34 ਦੇ ਜਿਹੜੇ ਹੈਗੇ ਇਹਦੇ ਕੋਲ ਬਰਾਮਦ ਹੋਏ ਇਸ ਬਰਾਮਦਗੀ ਤੋਂ ਬਾਅਦ ਇਹਦੇ ਉੱਪਰ ਜਿਹੜਾ ਮਕਤਵਾ ਇਕ ਸੋਕਾ ਕਾਰ ਨੰਬਰ ਅੰਡਰ ਸੈਕਸ਼ਨ 25 ਆਰਮਜੈਕ थाना ਸਿਵਲ ਲਾਈਨ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ ਮਕਦਮਾ ਦਰਜ ਕਰਕੇ ਜਿਹੜੀ ਫਰਦਰ ਮਕਦਮੇ ਦੀ ਤਫतीश ਕੀਤੀ ਜਾ ਰਹੀ ਹੈ ਇਸ ਦੇ ਵਿੱਚ ਦੱਸਣਾ ਯੋਗ ਹੋਵੇਗਾ ਕਿ ਇਹ ਜਿਹੜਾ ਮੋਨੂ ਗੁਜਰ ਨਾਮ ਦਾ ਵਿਅਕਤੀ ਹੈ ਇਹ ਬੇਸਿਕਲੀ ਸੁਰਖਤੀਨ ਰੋਡ ਦੇ ਉੱਪਰ ਰਹਿੰਦਾ ਹੈ ਤੇ ਇਹਦੇ ਜਿਹੜੇ ਪਿਓ ਹੈ ਕਬਾੜੀ ਦਾ ਕੰਮ ਕਰਦਾ ਹੈ ਇਹ ਪਹਿਲਾਂ ਵੀ ਜਿਹੜਾ ਸੀਗਾ ਜੇਲ੍ਹ ਦੇ ਵਿੱਚ ਕਿਸੇ ਮਕਦਮੇ ਦੇ ਵਿੱਚ ਗਿਆ ਸੀਗਾ ਜੇ ਦੇ ਵਿੱਚ ਜਾ ਕੇ ਇੱਕ ਬੰਦੇ ਨਾਲ ਦੀ ਮੁਲਾਕਾਤ ਹੋਈ ਜੋ ਉਸ ਨੇ ਨੈਕ ਨੇਮ ਸਾਨੂੰ ਦੱਸਿਆ ਜਿਹਦੇ ਬਾਰੇ ਸਾਡੇ ਕੋਲ ਤਫਤੀਸ਼ ਦੇ ਵਿੱਚ ਉਸ ਬੰਦੇ ਦਾ ਜ਼ਿਕਰ ਆਇਆ ਉਸ ਨੇ ਇਸ ਦੇ ਨਾਲ ਇੱਕ ਕੁਝ ਨੰਬਰ ਸ਼ੇਅਰ ਕੀਤੇ ਕਿ ਜਦੋਂ ਤੂੰ ਬਾਹਰ ਜਾਏਂਗਾ ਸਾਡਾ ਕੋਈ ਸਮਾਨ ਹੈਗਾ ਉਹ ਜਿਹੜਾ ਇਸਪਾਨ ਤੋਂ ਉੱਤ ਪ੍ਰਦੇਸ਼ ਦੇ ਵਿੱਚੋਂ ਲੈ ਕੇ ਆਉਣਾ ਸੋ ਉਸ ਨੰਬਰ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਐਮਪੀ ਚੱਲਾ ਜਾਂਦਾ ਇੱਕ ਟ੍ਰੇਨ ਪੁੱਟੜ ਕੇ ਬਠਿੰਡਾ ਤੋਂ ਉੱਥੇ ਜਾ ਕੇ ਰੇਲਵੇ ਸਟੇਸ਼ਨ ਦੇ ਉੱਪਰ ਜਾ ਕੇ ਉਸ ਬੰਦੇ ਨਾਲ ਕਨੈਕਟ ਕਰਦਾ ਤੇ ਉਹ ਬੰਦਾ ਜਿਹੜਾ ਹੈਗਾ ਇਹਨੂੰ ਵੈਪਨ ਜਿਹੜੇ ਹੈਗੇ ਸਪਲਾਈ ਕਰਕੇ ਉੱਥੋਂ ਚਲਾ ਜਾਂਦਾ ਉਸ ਤੋਂ ਬਾਅਦ ਇਹ ਵੈਪਨ ਲੈ ਕੇ ਟ੍ਰੇਨਸ ਲਾਈਨ ਜਿਹੜੇ ਵਾਪਸ ਪਠੰਡਾ ਉਤਰਦਾ ਤੇ ਉਤਰ ਕੇ ਫਿਰ ਇਹ ਪੈਦਲ ਰਸਤੇ ਰਹਿ ਕੇ ਜਾ ਰਿਹਾ ਸੀ ਘਰ ਨੂੰ ਵਾਪਸ ਤਾਂ ਜਦੋਂ ਭਾਗੂ ਰੋਡ ਰਿੰਗ ਰੋਡ ਦੇ ਉੱਪਰ ਪਹੁੰਚਿਆ ਤਾਂ ਥਾਣਾ ਸਿਵਲ ਲਾਈਨ ਦੀ ਟੀਮ ਵੱਲੋਂ ਇਹਨੂੰ ਐਪਰੀਹੈਂਡ ਕੀਤਾ ਗਿਆ ਇਹਨੂੰ ਰੋਕਿਆ ਗਿਆ ਜਿਹਦੇ ਕੋਲ ਜਿਹੜੀ ਪੋਜੀਸ਼ਨ ਦੇ ਵਿੱਚੋਂ ਜਿਹੜੀ ਅਸਲਾ ਜਿਹੜਾ ਹੈਗਾ ਬਰਾਮਦ ਹੋਇਆ ਜਿਹਦੇ ਵਿੱਚ ਇਸ ਮੁਕਤਮੇ ਦੇ ਵਿੱਚ ਸਾਨੂੰ ਟੋਟਲ ਕੁੱਲ 5 ਦੇਸੀ ਪਿਸਤੌਲ ਜਿਹਦੇ ਵਿੱਚ 4 32 ਬੋਰ ਨੇ 1 34 ਦਾ ਤੇ 11 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਨੇ ਜਿਸ ਦੇ ਵਿੱਚ 6 ਜਿਹੜੇ ਜਿੰਦਾ ਕਾਰਤੂਸ 3 ਤੇ ਪੰਜ ਜਿਹੜੇ ਜਿੰਦਾ ਕਾਰਤੂਸ 34 ਦੇ ਹੈਗੇ ਆ ਫਰਦਰ ਜਿਹੜੀ ਹੈਗੀ ਹੈ ਸਾਡੇ ਵੱਲੋਂ ਮੁਕੱਦਮਾ ਦਰਜ ਕਰਕੇ ਸਿਵਲ ਲਾਈਨ ਦੇ ਵਿੱਚ ਇਹਦੀ ਤਫ਼ਤੀਸ਼ ਕੀਤੀ ਜਾ ਰਹੀ ਹੈ ਸਾਡਾ ਮੇਨ ਜਿਹੜਾ ਤਫ਼ਤੀਸ਼ ਦਾ ਵਿਸ਼ਾ ਹੈ ਕਿ ਜਿਹੜੇ ਵੈਪਨ ਸੀਗੇ ਇਹ ਕਿਸ ਪਰਪਸ ਵਾਸਤੇ ਯੂਜ਼ ਕਰਨੇ ਸੀ ਇਹਨੇ ਕਿਸੇ ਵਾਰਦਾਤ ਵਾਸਤੇ ਵਰਤੇ ਸੀਗੇ ਜਾਂ ਕਿਸੇ ਨੂੰ ਅੱਗੇ ਵੇਚਣ ਵਾਸਤੇ ਲੈ ਕੇ ਆਇਆ ਸੀਗਾ ਉਸ ਵਾਸਤੇ ਜਿਹੜੀ ਹੈਗੀ ਹੈ ਦੀ ਜਿਹੜੀ ਪੁਸ਼ਗੀ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਜਿਹੜਾ ਗੈਂਗ ਨਾਲ ਜਿਹੜਾ ਜਿਹੜਾ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਦੇ ਵਿੱਚ ਗੈਂਗ ਨਾਲ ਸੰਬੰਧ ਸਾਹਮਣੇ ਨਹੀਂ ਆਇਆ ਪਰੰਤੂ ਜਦੋਂ ਇਹ ਕਿਉਂਕਿ ਇਹਦੇ ਉੱਪਰ ਦੋ ਮੁਕੱਦਮੇ ਦ ਇੱਕ ਮੁਕਦਮਾ ਪਛੇ ਜੇ ਇਹਦੇ ਤੇ ਸਨੈਚਿੰਗ ਦਾ ਦਰਜ ਹੋਇਆ ਸੀ ਕਨਾਲ ਕਲੋਨੀ ਦੇ ਵਿੱਚ ਇੱਕ ਪੀਜ਼ਾ ਵਾਲੇ ਤੋਂ ਜਿਹੜੇ ਇਹਨਾਂ ਨੇ ਇਹ ਕੁਝ ਪੈਸਿਆਂ ਦੀ ਖੋਹ ਕੀਤੀ ਸੀਗੀ ਉਸ ਸੰਬੰਧ ਦੇ ਵਿੱਚ 5 ਨੰਬਰ ਐਫ ਆਈ ਆਰ ਦਰਜ ਹੋਈ ਸੀਗੀ ਥਾਣਾ ਕਨਾਲ ਕਲੋਨੀ ਦੇ ਵਿੱਚ ਤਾਂ ਉਸ ਐਫ ਆਈ ਆਰ ਦੇ ਵਿੱਚ ਜਦੋਂ ਇਹਦੀ ਗ੍ਰਫਤਾਰੀ ਹੁੰਦੀ ਹੈ ਤੇ ਪਟੰਡਾ ਜੇਲ੍ਹ ਦੇ ਵਿੱਚ ਜਦੋਂ ਜਾਂਦਾ ਹੈ ਤਾਂ ਪਹਿਲਾਂ ਤੋਂ ਬੰਦੇ ਇੱਕ ਬੰਦਾ ਜੇਲ੍ਹ ਦੇ ਵਿੱਚ ਸੀਗਾ ਜਦੋਂ ਉਸਦੇ ਨਾਲ ਇਹਦੀ ਰਾਪਤਾ ਹੋਇਆ ਤਾਂ ਉਸਨੇ ਇਹਦੇ ਨਾਲ ਨੰਬਰ ਸ਼ੇਅਰ ਕੀਤਾ ਸੀਗਾ ਉਸਨੇ ਉਹਨੂੰ ਦੱਸਿਆ ਵੀ ਸਾਡਾ ਜਿਹੜਾ ਸਮਾਨ ਹੈਗਾ ਉਹ ਤੋਂ ਲੈ ਕੇ ਆਉਣਾ ਹੈ ਅੱਗੇ ਫਰਦਰ ਜਿਹੜਾ ਹੈਗਾ ਇਹਨੂੰ ਪੈਸਿਆਂ ਦੀ ਕਮਿਟਮੈਂਟ ਕਿ ਅਸੀਂ ਜਦੋਂ ਤੂੰ ਲੈ ਕੇ ਆਏਂਗਾ ਤੈਨੂੰ ਅਸੀਂ ਪੈਸੇ ਵੀ ਦੇਵਾਂਗੇ ਤੇ ਇਹ ਜਿਹੜੇ ਵੈਪਨ ਸੀਗੇ ਇਹ ਉਹਦੇ ਕਹਿਣ ਦੇ ਉੱਪਰ ਹੀ ਲੈ ਕੇ ਆਇਆ ਸੀਗਾ ਉਹ ਸਾਡੀ ਤਫਤੀਸ਼ ਦੇ ਵਿੱਚ ਆ ਚੁੱਕਾ ਹੈ ਫੰਦਰ ਜਿਹੜੀ ਹੈਗੀ ਅਸੀਂ ਪੁੱਛ ਕੇ ਜਿਹੜੀ ਹੈਗੀ ਆ ਸਾਡੇ ਕੋਲ ਪੁੱਛੀ ਜਾ ਰਹੀ ਹੈ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦ ਹੈ ਉਹਦੇ ਬਾਰੇ ਵੀ ਸਾਨੂੰ ਇਨਫੋਰਮਸ ਮਿਲਿਆ ਨੇ ਅਸੀਂ ਉਹਦੇ ਵਿੱਚ ਜਿਹੜਾ ਹੈਗਾ ਇਹਨੂੰ ਪ੍ਰੋਡਕਸ਼ਨ ਲੈਣ ਤੇ ਲਿਆ ਕੇ ਉਹਦੇ ਇਸ ਪਲਾਫ ਜਿਹੜੀ ਬੰਦ ਕਾਰਵਾਈ ਕਰਾਂਗੇ ਜਿਹੜਾ ਮੰਗਵਾਇਆ ਜਿਹੜਾ ਮੰਗਵਾਇਆ ਉਹਦਾ ਨਿਕਨੇਮ ਸਾਹਮਣੇ ਆਇਆ ਸਾਡੇ ਕੋਲ ਉਸ ਦੇ ਰਿਗਾਰਡਿੰਗ ਜਿਹੜੀ ਹੈਗੀ ਤਫਤੀਸ਼ ਕਰ ਰਹੇ ਹਾਂ ਕਿਉਂਕਿ ਉਹ ਬੰ ਉਹਨਾਂ ਨੇ ਜਦੋਂ ਜੇਲ੍ਹ ਦੇ ਵਿੱਚ ਗਿਆ ਸੀਗਾ ਉਹਨਾਂ ਨੇ ਇਹਨੂੰ ਸਹੀ ਨਾਮ ਨਹੀਂ ਦੱਸਿਆ ਆਪਣਾ ਤੇ ਉਸ ਵਿਸ਼ੇ ਤੇ ਜਿਹੜੀ ਹੈਗੀ ਅਸੀਂ ਕਫੀਸ਼ ਕਰਕੇ ਉਹਦੀ ਜਿਹੜੀ ਐਕਸੈਕਟ ਡਿਟੇਲਸ ਹੈਗੀ ਬੰਦੇ ਦੀ ਉਹਨੂੰ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਪੁਲਿਸਰ ਅੰਤ ਸਬੂਤ ਮਿਲੇ ਹੈਗੇ ਗੈਂਗ ਨਾਲ ਸੰਬੰਧ ਹੋ ਸਕਦੇ ਇਸ ਇਨਕੁਇਰੀ ਦੇ ਦੇਖੋ ਜਿਹੜਾ ਇਹ ਬੰਦਾ ਫੜਿਆ ਇਹਦੇ ਬੇਸਿਕਲੀ ਖੁੱਦ ਤੇ ਕਿਸੇ ਗੈਂਗ ਨਾਲ ਸੰਬੰਧ ਨਹੀਂ ਹੈਗੇ ਪਰੰਤੂ ਜਿਹੜੇ ਬੰਦੇ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਹੈਗਾ ਜਦੋਂ ਉਹਦੀ ਆਈਡੈਂਟੀਫਿਕੇਸ਼ਨ ਹੋ ਜੂਗੀ ਤਾਂ ਡੈਫੀਨਿਟਲੀ ਹੋ ਸਕਦਾ ਕਿਸੇ ਗੈਂਗ ਨਾਲ ਵੀ ਸੰਬੰਧਿਤ ਹੋਵੇ ਕਿਉਂਕਿ ਪੰਜ ਜਿਹੜੇ ਹੈਗੇ ਤੇ ਪੇਮੈਂਟ ਵੀ ਜਿਹੜੀ ਹੈਗੀ ਆ ਉਹਨੇ ਆਪਣੇ ਕਿਸੇ ਬੰਦੇ ਨੇ ਕਰਵਾਈ ਸੀਗੀ ਇਹਨੂੰ ਪੇਮੈਂਟ ਦਾ ਵੀ ਨਹੀਂ ਆਈਡੀਆ ਹੈਗਾ ਇਹ ਤਾਂ ਬੇਸਿਕਲੀ ਪਰਪਸ ਹੈਗਾ ਜਿਵੇਂ ਕੂਰੀਅਰ ਵਾਗੂ ਇਹ ਬਠਿੰਡੇ ਤੋਂ ਜਾਂਦਾ ਹੈ ਉੱਥੇ ਮੱਧ ਪ੍ਰਦੇਸ਼ ਜਾ ਕੇ ਕਲੈਕਟ ਕਰਕੇ ਵਾਪਸ ਸਿੱਧੋ ਆਉਂਦਾ ਤੇ ਵਾਪਸੀ ਤੇ ਜਿਹੜਾ ਹੈਗਾ ਫਰਿਆ ਹੈ ਮਿਲੇਗਾ ਜਿਹੜੀ ਸੀ ਕਿਸੇ ਨੂੰ ਇੱਥੇ ਜਗ ਹਲੇ ਪਤਾ ਹੀ ਨਹੀਂ ਸੀ ਇਸ ਨੂੰ ਕੀ ਕਰ ਨਹੀਂ ਇਸ ਨੂੰ ਜਿਹੜਾ ਸੀਗਾ ਉਹਨਾਂ ਨੇ ਕਿਹਾ ਸੀ ਜਦੋਂ ਤੋਂ ਲੈ ਕੇ ਬਠਿੰਡੇ ਦੇ ਵਿੱਚ ਪਹੁੰਚ ਜਾਏਗਾ ਘਰ ਦੇ ਵਿੱਚ ਜਾ ਕੇ ਸਾਨੂੰ ਫਿਰ ਦੁਬਾਰਾ ਕਾਲ ਫਿਰ ਨਾਲ ਕਨੈਕਟ ਕਰਨਾ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਫਿਰ ਅੱਗੇ ਟਾਰਗੇਟ ਦੱਸਾਂਗੇ ਫਰਦਰ ਉਹਨਾਂ ਨੇ ਜਿਹੜੇ ਕਿਸ ਬੰਦੇ ਨੂੰ ਉਸ ਐਂਗਲ ਤੇ ਵੀ ਅਸੀਂ ਜਾਂਚ ਕਰਦੇ ਹਾਂ ਸਰ ਪੈਸੇ ਜਿੰਨੇ ਦੀ ਗੱਲ ਹੋ ਰਹੀ ਸੀ ਤੇ ਦੇਣ ਪਾਈ 150 ਦੇਖੋ ਉਹਨਾਂ ਨੇ ਐਗਜ਼ੈਕਟ ਅਮਾਉਂਟ ਨਹੀਂ ਇਹਨੂੰ ਦੱਸੀ ਸੀ ਬਟ ਇਹਨੂੰ ਇਹਨਾਂ ਨੂੰ ਉਹਨਾਂ ਨੇ ਕਹਿ ਸੀ ਵੀ ਜਦੋਂ ਤੂੰ ਸਾਡੀ ਕੰਮ ਕਰ ਦੇਂਗਾ ਉਸ ਤੋਂ ਬਾਅਦ ਇਹਨੂੰ ਅਸੀਂ ਜਿਹੜੀ ਹੈਗੀ ਕੁਝ ਪੇਮੈਂਟ ਜਿਹੜੀ ਹੈਗੀ ਜ਼ਰੂਰ ਦੇਵਾਂਗੇ ਹਸਤਾ ਇੰਡੀਅਨ ਹੈ ਨਹੀਂ ਨਕੋਟੜਾ ਨਹੀਂ ਇਹ ਸਾਰੇ ਦੇਸੀ ਪਿਸਤੌਲ ਨੇ ਕੰਟਰੀ ਮੇਡ ਹੈਗੇ ਆ ਚਾਰ ਜਿਹੜੇ 23 ਬੋਰ ਦੇ ਨੇ ਤੇ ਇੱਕ ਜਿਹੜਾ ਹੈਗਾ 30 ਬੋਰ ਦਾ ਜਿਹੜਾ ਬੰਦਾ ਜੇਬ ਦੱਸਦਾ ਤਾਂ ਲੱਗਿਆ ਇਸ ਮਾਮਲੇ ਚ ਜਿਹੜਾ ਇਹਦੀ ਮੁੱਢਲੀ ਪਛਗਛ ਦੇ ਵਿੱਚ ਜਿਹੜਾ ਆਇਆ ਬੰਦਾ ਇਹਨੇ ਉਸ ਦਾ ਨਿਕ ਤੋ ਉਸ ਨਿਕਲੇ ਨੂੰ ਫਰਦਰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅਕਰੋਬਰੇਟ ਕਰਾਂਗੇ ਕਿ ਉਹ ਬੰਦਾ ਮੇਨ ਕੌਣ ਹੈਗਾ ਉਹਦਾ ਨਾਮ ਕੀ ਹੈ ਸਾਰੀ ਡਿਟੇਲ ਹਾਸਲ ਕਰਨ ਤੋਂ ਬਾਅਦ ਫਿਰ ਉਹਨੂੰ ਪ੍ਰੋਡਕਸ਼ਨ ਹਨਟ ਦੇ ਲਿਆ ਕੇ ਅਫਰਦਾ ਜਿਹੜੀ ਤਰਪੇਸ਼ ਕੀਤੀ ਜਾਵੇ ਇਹ ਜਿਹੜਾ ਇਹ ਫਸਟ ਟਾਈਮ ਗਿਆ ਸੀਗਾ ਬਟ ਪਹਿਲਾਂ ਤੋਂ ਇਹਦੇ ਕ੍ਰਿਮੀਨਲ ਹਿਸਟਰੀ ਹੈਗੀ ਦੋ ਮੁਕਦਮੇ ਦਰਜ ਹੈ ਇੱਕ ਮੁਕਦਮੇ ਦੇ ਉੱਪਰ 365 ਐਸਸੀਐਸ ਚ ਇੱਕ ਦਾ ਦਰਜ ਹੈ ਸੈਕੰਡ ਮੁਕਦਮੇ ਦੇ ਇਹਦੇ ਲੁੱਟਖੋਹ ਦਾ ਦਰਜ ਹੈਗਾ ਥਰਡ ਮੁਕਦਮਾ ਜਿਹੜਾ ਹੈਗਾ ਆਰਮ ਦਾ ਦਰਜ ਹੈ ਜੀ ਉਹ ਨਵੀਂ ਕਰਦਾ ਇਹਦੇ ਭਾਰ ਹੈਗਾ ਤੋ ਕੀ ਹੈ ਸ਼ੇਸ਼ੰਗੂਏ ਪਾਗੂ ਰੋਡ ਵੱਲੋਂ ਜਿਹਦਾ ਮਤਲਬ ਇਹ ਕਿ ਕਿਸੇ ਤੇ ਨਹੀਂ ਜਾ ਰਿਹਾ ਉਹ ਡੈਫੀਨਿਟਲੀ ਜਦੋਂ ਇਹ ਇਹਦੇ ਉੱਤੇ ਉਤਰਦਾ ਪਹਿਲਾਂ ਵੀ ਜਿਹੜਾ ਹੈਗਾ ਇਹ ਡਰੈਕ ਜਿਹੜਾ ਬਟੰਡੇ ਟ੍ਰੇਨ ਲਈ ਘਰ ਨਹੀਂ ਆਇਆ ਪਹਿਲਾਂ ਵੀ ਕਾਫੀ ਟ੍ਰੇਨਾਂ ਚੇਂਜ ਜਿਹੜੀਆਂ ਹੈਗੀਆਂ ਬਦਲ ਬਦਲ ਕੇ ਆ ਰਿਹਾ ਸੀਗਾ ਤੋਂ ਉਸੇ ਪਰਪਸ ਲਈ ਕਿ ਕਿਸੇ ਨੂੰ ਪਤਾ ਨਾ ਲੱਗ ਜਾਵੇ ਆਪਣਾ ਰੂਟ ਬਦਲ ਬਦਲ ਕੇ ਘਰ ਨੂੰ ਆਉਣ ਨੂੰ ਜਾ ਰਿਹਾ ਸੀ ਪਹਿਲਾਂ ਤੁਸੀਂ ਕਿਹਾ ਅਸਲ ਨਹੀਂ ਪਹਿਲੀ ਵਾਰੀ ਇਹ ਫਸਟ ਇਹਦੀ ਪੁਛਗਿਸ਼ ਦੇ ਵਿੱਚ ਆਇਆ ਫਸਟ ਟਾਈਮ ਪਤਾ ਜਿਹੜਾ ਹੈਗਾ ਨਸ਼ਾ ਲੈਣ ਉਹ ਸੌਰੀ ਵੈਪਨ ਲੈਣ ਗਿਆ ਜਿਸ ਦਿਨ ਲੈ ਕੇ ਆ ਕੱਲ ਹੀ ਫੜਿਆ ਗਿਆ ਸਭ ਇਹ ਤਾਂ ਇਹ ਇਸਾਫੀ ਮਰਸਦ ਦਾ ਐਸਾ ਹੀ ਪਰਪਸ ਹੈ ਨਾ ਕੋਈ ਮਰਪਸ ਨਹੀਂ ਇਹਦਾ ਜਿਹੜਾ ਪਰਪਸ ਪੈਸਾ ਹੈਗਾ ਕਿਉਂਕਿ ਇਹ ਬੇਸਿਕਲੀ ਕੋਈ ਕੰਮ ਨਹੀਂ ਕਰਦਾ ਇਹ ਬੇਰੋਜ਼ਗਾਰ ਮੁੰਡਾ ਸੀਗਾ ਤੇ ਜਸਟ ਥੋੜੀ ਜਿਹੀ ਪੈਸਿਆਂ ਦੀ ਲਾਲਸ ਦੇ ਵਿੱਚ ਜਿਹੜਾ ਹੈਗਾ ਇਹ ਬੇਕਾਬੇ ਤੇ ਵਿੱਚ ਆ ਗਿਆ ਤੇ ਜਿਹੜਾ ਇਸ ਕੰਮ ਕਰ ਰਿਹਾ ਹੈਗਾ ਕਹਿੰਦਾ ਕਿਸੇ ਨੇ ਗਾਇਡ ਤਾਂ ਕੀਤਾ ਹੀ ਹੋਗਾ ਜਿਵੇਂ ਹੈ ਵੀ ਉਹ ਆ ਲੈ ਕੇ ਆਣਾ ਕਿੱਥੇ ਜਾਣਾ ਕਿਉਂ ਮਿਲਣਾ ਉਸਦੇ ਉਹ ਡੈਫੀਨਿਟਲੀ ਫੋਨ ਤੇ ਕੰਡਕਟਿੰਗ ਨਜ਼ਰ ਆ ਰਿਹਾ ਹੈ ਅਗੋਂ ਉੱਥੇ ਜਾ ਕੇ ਜਦੋਂ ਜਦੋਂ ਰਾਸਤਾ ਦੱਸਿਆ ਉਹਨਾਂ ਨੇ ਕਿਹੜੇ ਸ਼ਹਿਰ ਉਤਰਨਾ ਸਾਰਾ ਫੋਨ ਰਾਈ ਨੂੰ ਉਹ ਉਹਨਾਂ ਨੇ ਗਾਈਡ ਕੀਤਾ ਕਿਹੜੀ ਜਿਹੜੀ ਐਮਪੀ ਨੂੰ ਲੈ ਕੇ ਆਇਆ ਕੁਛ ਕਿਛ ਦਰਾਨੀ ਨੇ ਦੱਸਿਆ ਵੀ ਬਹੁਤ ਬਹੁਤ ਕਿ ਮੈਂ ਆਪ ਅੰਦਰ ਕੀ ਉਹ ਵੀਡੀਓਨ ਕਿਤੇ ਜਾ ਰਹੇ ਆ ਚੱਲ ਨਹੀਂ ਇਹਨੇ ਜਿਹੜਾ ਐਗਜ਼ੈਕਟ ਐਮਪੀ ਵਾਲੇ ਬੰਦੇ ਦੇ ਇਹਨੂੰ ਐਗਜ਼ੈਕਟ ਡਿਟੇਲਸ ਨਹੀਂ ਪਤਾ ਬਟ ਇਹਨੇ ਸਾਨੂੰ ਜਿਹੜਾ ਕਿਹੜੇ ਪੁਆਇੰਟ ਸੀਗਾ ਕਿਹੜਾ ਜਿਹੜਾ ਜਗ੍ਹਾ ਸੀਗੀ ਤੇ ਜਿਹੜਾ ਟਾਊਨ ਸੀਗਾ ਉਸ ਬਾਰੇ ਇਹਨਾਂ ਸਾਨੂੰ ਡਿਟੇਲਸ ਕਾਫੀ ਸ਼ੇਅਰ ਕੀਤੇ ਨੇ ਅਰਦਰਸੀਆਂ ਟੀਮ ਭੇਜਾਂਗੇ ਕਿਉਂ ਡੈਫੀਨਿਟਲੀ ਜਿੱਥੇ ਵੀ ਕੋਈ ਵੀ ਜਿਹੜੀ ਜਗ੍ਹਾ ਹੈਗੀ ਆ ਆਲਮੋਸਟ ਇਸਕੀ ਵੀ ਨਾਲ ਕਵਰ ਹੁੰਦੀਆਂ ਨੇ ਅਸੀਂ ਉਹ ਸਾਰੇ ਅੰਗਲਾਂ ਦਾ ਜਾਂਚ ਕਰਕੇ ਪ੍ਰੋਪਰ ਉਹਨੂੰ ਨਾਮਿਨੇਟ ਕਰਾਂਗੇ ਇਸ ਤੋਂ ਇਲਾਵਾ ਦੀ ਐਮਪੀ ਦਾ ਅਸਟਾਜ ਹੈ ਜਿਹੜਾ ਪੰਜਾਬ ਦੇਸ਼ ਕਰ ਸਕਦਾ ਪਿੰਡਾਂ ਦੇ 3 ਤੋਂ 15 ਜਗ੍ਹਾ ਅਗੇ ਲਿੰਕ ਨਹੀਂ ਮਿਲਦੀ ਕਿ ਇਹ ਕੌਣ ਬੰਦੇ ਨੇ ਜਿਹਦੇ ਪੰਜਾਬ ਦਾ ਅਸਟਾਜ ਦੇਖੋ ਜਦੋਂ ਵੀ ਕੋਈ ਰਿਕਵਰੀ ਹੁੰਦੀ ਹੈ ਰਿਕਵਰੀ ਹੋਣ ਤੋਂ ਬਾਅਦ ਜਿਹੜੀ ਹੈਗੀ ਹੈ ਕੋਸ਼ਿਸ਼ ਹੁੰਦੀ ਵੀ ਜਿਹੜਾ ਬੈਕਵਾਲ ਲਿੰਕ ਹੈ ਜਗਾ ਉਹਨੂੰ ਕਲੀਅਰ ਕੀਤਾ ਜਾਵੇ ਕਿਉਂਕਿ ਆਰਦਰਵਾਇਸ ਜਿਹੜਾ ਪਤਾ ਬਾਹਰ ਬੈਠਾ ਐਮਪੀ ਦੇ ਵਿੱਚ ਵੇਚ ਰਿਹਾ ਉਹ ਤਾਂ ਹੋਰ ਵੀ ਕਿਉਂਕਿ ਇਹ ਤਾਂ ਸੌਫਟ ਟਾਰਗੇਟ ਸਗੇ ਨੇ इजीली ਉਹ ਭਜ ਜਾਂਦੇ ਨੇ ਬਟ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਮੇਨ ਬੰਦਾ ਸਪਲਾਇਰ ਹੈਗਾ ਉਹਨੂੰ ਨੈਪ ਕੀਤਾ ਜਾਵੇ ਇਸ ਸੰਬੰਧ ਵਿੱਚ ਪੈਂਡਰ ਤੋਂ ਵੀ ਮੋਬਾਈਲ ਬਣਾਉਣਾ ਕੋਈ ਨਹੀਂ ਪੇਮੈਂਟ ਕੈਸ਼ ਨਹੀਂ ਨਹੀਂ ਪੇਮੈਂਟ ਹੈ ਨਹੀਂ ਕਿ ਇੱਥੇ ਬਟਾ ਦਾ ਮੋਬਾਈਲ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ ਜਿਹੜੇ ਜਿਹੜੇ ਨੰਬਰਸ ਨਾਲ ਗੱਲ ਕੀਤੀ ਹੈ ਨੇ ਉਹ ਸਾਡੇ ਕੋਲ ਸਾਰੇ ਹੈਗੇ ਆ ਅਸੀਂ ਉਹਨਾਂ ਨੂੰ ਫਰਦਰ ਜਿਹੜੀ ਹੈਗੀ ਹੈ ਅੱਗੇ ਜੋ ਤਫ਼ਤੀਸ਼ ਦੇ ਵਿੱਚ ਪ੍ਰੋਪਰ ਉਹਨੂੰ ਕਰਕੇ ਜਦੋਂ ਪ੍ਰੋਪਰ ਬੰਦੇ ਆਇਡੈਂਟੀਫਾਈ ਹੋ ਜਾਣਗੇ ਪ੍ਰੋਪਰ ਨਾਮਿਨੇਟ ਕਰਾਂਗੇ ਸਾਲ ਜਦੋਂ ਜੇਲ੍ਹ ਤੋਂ ਸਾਰਾ ਨੈਟਵਰਕ ਚੱਲ ਰਿਹਾ ਹੈ ਕਿ ਕਿਹੜੇ ਬੰਦੇ ਨੂੰ ਨਾਮਿਨੇਟ ਕਰਨਾ ਹੈ ਇਹ ਡੈਫੀਨਿਟਲੀ ਜੇਲ੍ਹ ਦੇ ਵਿੱਚ ਨੈਟਵਰਕ ਵਾਲੀ ਗੱਲ ਨਹੀਂ ਹੈ ਬਟੇ ਜਦੋਂ ਜੇਲ੍ਹ ਦੇ ਵਿੱਚ ਗਿਆ ਸੀਗਾ ਬੰਦਾ ਜੇਲ੍ਹ ਦੇ ਵਿੱਚ ਬੰਦੇ ਨੇ ਇਹਨੂੰ ਦੱਸਿਆ ਵੀ ਇਹ ਜਿਹੜੀ ਚੀਜ਼ ਹੈਗੀ ਸਾਡੀ ਲੈ ਕੇ ਆਉਣੀ ਹੈ ਕਿਉਂਕਿ ਜੇ ਜੇਲ੍ਹ ਦੇ ਵਿੱਚੋਂ ਇਹਨੂੰ ਫੋਨ ਰਾਈ ਕੀਤਾ ਹੁੰਦਾ ਫਿਰ ਦੈਟ ਇਜ਼ ਸੈਪਰੇਟ thing ਬਟੇ ਬੰਦਾ ਜੇਲ੍ਹ ਦੇ ਵਿੱਚ ਹੀ ਗਿਆ ਸੀ ਕਿਸੇ ਮੁਕਤਮ ਦੇ ਵਿੱਚ ਤੇ ਸੇਮ ਬਾਰਕ ਦੇ ਵਿੱਚ ਬੰਦ ਸੀਗੇ ਕੱਟ ਕਰਦੇ ਆ ਕਿ ਐਕਟਿਵਿਟੀ ਉਸ ਦਾ ਕੋਈ ਮੋਟਾ ਜਿ ਦੇਖੋ ਫਿਲਹਾਲ ਅਸੀਂ ਇੱਕ ਟੀਮ ਆਪਣੀ ਐਮਪੀ ਦੇ ਵਿੱਚ ਬੇਸਿਕ ਜਿਹੜੀ ਪ੍ਰੀਮੀਅਰ ਇਨਵੈਸਟੀਗੇਸ਼ਨ ਕਰਨ ਵਾਸਤੇ ਭੇਜਾਂਗੇ ਜਦੋਂ ਸਾਨੂੰ ਜਿੱਥੇ ਲੋਡ ਹੋਊਗੀ ਅਸੀਂ ਉਹਨਾਂ ਨਾਲ ਕੰਟੈਕਟ ਕਰਾਂਗੇ ਜੀ ਸਰ ਇੱਕ ਡਰਾਪ ਲਈਏ ਪੈਸਾ ਦੇਣਾ ਪੈਸਾ ਦੇਣਾ ਸੀਗਾ নো ਇਜ਼ੀ ਮਨੀ ਨਹੀਂ ਨਹੀਂ ਪੈਸੇ ਦੀ ਅਮਾਉਂਟ ਨਹੀਂ ਦੱਸੀ ਸੀਗੀ ਬਟ ਉਹਨਾਂ ਨੇ ਇਹਨੂੰ ਇੱਕ ਐਸਾ ਵੀ ਜਦੋਂ ਸਾਡਾ ਕੰਮ ਕੰਪਲੀਟ ਹੋ ਜਾਊਗਾ ਅਸੀਂ ਤੈਨੂੰ ਜਿਹੜੇ ਹੈਗੇ ਪੈਸੇ ਪੇ ਕਰਾਂਗੇ ਸਰ ਐਮਪੀ ਕਿਸ ਦਾ ਵੀ ਪ੍ਰੋਟੈਕਟ ਨਹੀਂ ਨਹੀਂ ਅਸੀਂ ਇੱਕ ਟੀਮ ਭੇਜ ਕੇ ਪਹਿਲਾਂ ਬੇਸਿਕ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਜਦੋਂ ਸਾਡਾ ਲੋਡ ਹੋਊਗੀ ਫਿਰ ਦੈਨ ਵੀਰ ਕੰਟੈਕਟ ਤਾਂ ਜੇ ਵੀ ਕਰਦੇ ਵੀ ਜੇ ਜਦੋਂ ਕਿਸੇ ਨੂੰ ਜੇਲ੍ਹ ਨੂੰ ਰੱਖਿਆ ਜਾਂਦਾ ਹੈ ਕਿ ਉਹ ਉਸੇ ਤੋਂ ਪਰੇ ਨਾਲ ਇਹਨਾਂ ਦੀ ਪਹਿਲਾ ਸਨਾਗਤ ਹੋਈ ਹੈ ਕੋਈ ਵੱਡੇ ਤਰਾਹ ਦੇ ਵਿੱਚ ਉਹਨੂੰ ਰੱਖਿਆ ਜਾਵੇ ਕਿਉਂਕਿ ਜੇ ਜਦੋਂ ਵੱਡੇ ਬਰਾਮੀਨ ਬਣ ਨਹੀਂ ਰਹੇ ਜਾਂਦੇ ਦੇਖੋ ਜਦੋਂ ਬੰਦਾ ਜੇਲ੍ਹ ਦੇ ਵਿੱਚ ਜਾਂਦਾ ਹੈ ਤਾਂ ਆਲਟੀਮੇਟਲੀ ਉਹ ਵੀ ਪਹਿਲਾਂ ਜੇਲ੍ਹ ਦੇ ਵਿੱਚ ਬੰਦ ਸੀਗੇ ਤੇ ਇੱਕ ਬੈਰਕ ਦੇ ਵਿੱਚ ਹੋਣ ਕਰਕੇ ਜਿਹੜੀ ਹੈਗੀ ਇਹਨਾਂ ਦੇ ਆਪਸ ਵਿੱਚ ਕਮਿਊਨੀਕੇਸ਼ਨ ਹੋਈ ਹੈ ਇਹ ਤਾਂ ਜਿਹੜਾ ਬੰਦਾ ਹੈਗਾ ਉਹਨੇ ਖੁਦ ਦੇਖਣਾ ਵੀ ਜਦੋਂ ਉਹ ਕਿਸੇ ਕ੍ਰਾਈਮ ਨੂੰ ਕਰਨਾ ਹੈ ਕਿ ਨਹੀਂ ਕਰਨਾ ਕ੍ਰਾਈਮ ਕੀ ਹੈ ਤੇ ਕੰਮ ਕੀ ਹੈ ਦੋਨਾਂ ਦੇ ਵਿੱਚ ਆਈਡੈਂਟੀਫਿਕੇਸ਼ਨ ਹੀ ਕਰਨੀ ਜਿਹੜੀ ਬੰਦੇ ਦਾ ਖੁਦ ਦਾ ਫਰਜ਼ ਵੀ ਬਣਦਾ ਹੈ ਜਦੋਂ ਆਪਾਂ ਕੋਈ ਗਲਤ ਰਸਤਾ ਚੂਜ਼ ਕਰਦੇ ਆ ਤਾਂ ਡੈਫੀਨੇਟਲੀ ਵੀ ਹਵ ਟੂ ਫੇਸ ਦਾ ਲਾਉਂ which one ਹਵਨਰ ਰੋਡ ਤੇ ਫਾਇਰ ਲਗ ਗਈ ਸੀ which one ਹਵਨਰ ਰੋਡ ਤੇ ਫਾਇਰ ਲਗ ਗਈ ਸੀ ਉਹ ਲੈ ਚਾਹ ਉਹ ਉਸ ਮਾਮਲੇ ਦੇ ਵਿੱਚ ਸਾਡੀ ਪੁਲਿਸ ਜਿਹੜੀ ਚੱਲ ਰਹੀ ਹੈ ਛਿੰਦੇ ਵਿੱਚ ਇੱਕ ਜਰੀ ਬਾਕੀ ਦੇ ਸਾਰੇ ਆਊਟ ਕਰਨਾ ਉਹ ਉਸ ਮਾਮਲੇ ਦੇ ਵਿੱਚ ਵੀ ਥਾਣਾ ਸਰਮਲ ਵੱਲੋਂ ਜਿਹੜੀ ਹੈਗੀ ਬੰਦੀ ਕਰ ਵੀ ਕੀਤੀ ਜਾਵੇ